ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਛੇਵੀਂ, ਅਧਿਆਈ ਨੰਬਰ ਛੇ, ਸਾਡੇ ਆਲੇ ਦੁਆਲੇ ਦੇ ਪਰਿਵਰਤਨ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ ਤਰਵੰਜਾ, ਪ੍ਰਸ਼ਨ ਨੰਬਰ ਇੱਕ, ਤੁਹਾਡੇ ਤੁਹਾਡੀ ਮਾਤਾ ਜੀ ਰੋਟੀ ਬਣਾਉਣ ਤੋਂ ਪਹਿਲਾਂ ਗੁੰਨੇ ਹੋਏ ਆਟੇ ਤੋਂ ਪੇੜਾ ਬਣਾਉਂਦੇ ਹਨ। ਕੀ ਪੇੜੇ ਤੋਂ ਮੁੜ ਆਟਾ ਉਲਟਾਇਆ ਜਾ ਸਕਦਾ ਹੈ? ਉੱਤਰ ਹਾਂ, ਇਸ ਕਰਕੇ ਇਹ ਉਲਟਾਉਣ ਯੋਗ ਪਰਿਵਰਤਨ ਹੈ। ਪ੍ਰਸ਼ਨ ਨੰਬਰ ਦੋ, ਕਾਗਜ਼ ਦੇ ਟੁਕੜੇ ਤੋਂ ਪੇਪਰ ਬੋਟ, ਕਾਗਜ਼ ਦੀ ਕਿਸ਼ਤੀ ਬਣਾਈ ਜਾਂਦੀ ਹੈ। ਕੀ ਕਾਗਜ਼ ਦੀ ਕਿਸ਼ਤੀ ਤੋਂ ਮੁੜ ਕਾਗਜ਼ ਉਲਟਾਇਆ ਜਾ ਸਕਦਾ ਹੈ? ਉੱਤਰ ਹਾਂ, ਇਹ ਵੀ ਉਲਟਾਉਣ ਯੋਗ ਪਰਿਵਰਤਨ ਹੈ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ ਚੁਰੰਜਾ, ਪ੍ਰਸ਼ਨ ਨੰਬਰ ਇੱਕ, ਜਮਾਤ ਪੰਜਵੀਂ ਅਤੇ ਅੱਠਵੀਂ ਦੇ ਬੱਚਿਆਂ ਦੀ ਲੰਬਾਈ ਨੂੰ ਧਿਆਨ ਨਾਲ ਵੇਖੋ ਕਿ ਲੰਬਾਈ ਵਿੱਚ ਵਾਧਾ ਉਲਟਾਉਣ ਯੋਗ ਪਰਿਵਰਤਨ ਹੈ ਜਾਂ ਨਾ ਉਲਟਾਉਣ ਯੋਗ? ਉੱਤਰ, ਲੰਬਾਈ ਵਿੱਚ ਵਾਧਾ ਇੱਕ ਨਾ ਉਲਟਾਉਣ ਯੋਗ ਪਰਿਵਰਤਨ ਹੈ। ਪ੍ਰਸ਼ਨ ਨੰਬਰ ਦੋ, ਕੀ ਮੋਮਬੱਤੀ ਦਾ ਜਲਣਾ ਉਲਟਾਉਣ ਯੋਗ ਹੈ ਜਾਂ ਨਾ ਉਲਟਾਉਣ ਯੋਗ ਪਰਿਵਰਤਨ ਹੈ? ਉੱਤਰ, ਮੋਮਬੱਤੀ ਦਾ ਜਲਣਾ ਨਾ ਉਲਟਾਉਣ ਯੋਗ ਪਰਿਵਰਤਨ ਹੈ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ ਪਚਵੰਜਾ, ਪ੍ਰਸ਼ਨ ਨੰਬਰ ਇੱਕ, ਕਾਗਜ਼ ਦੇ ਫਾੜਨ ਨੂੰ ਕਿਸ ਤਰ੍ਹਾਂ ਦਾ ਪਰਿਵਰਤਨ ਕਿਹਾ ਜਾ ਸਕਦਾ ਹੈ? ਉੱਤਰ, ਭੌਤਿਕ ਪਰਿਵਰਤਨ। ਪ੍ਰਸ਼ਨ ਨੰਬਰ ਦੋ, ਬਰਫ਼ ਤੋਂ ਪਾਣੀ ਦਾ ਬਣਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਉੱਤਰ, ਭੌਤਿਕ ਪਰਿਵਰਤਨ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ ਛਪੰਜਾ, ਪ੍ਰਸ਼ਨ ਨੰਬਰ ਇੱਕ, ਦੁੱਧ ਤੋਂ ਪਨੀਰ ਤਿਆਰ ਕਰਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਉੱਤਰ, ਰਸਾਇਣਿਕ ਪਰਿਵਰਤਨ। ਪ੍ਰਸ਼ਨ ਨੰਬਰ ਦੋ, ਜਲਦੀ ਮੋਮਬੱਤੀ ਤੋਂ ਮੋਮ ਦਾ ਬਣਨਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਉੱਤਰ, ਰਸਾਇਣਿਕ ਪਰਿਵਰਤਨ। ਸੋਚੋ ਅਤੇ ਉੱਤਰ ਦਿਓ। ਪੇਜ ਨੰਬਰ ਛਪੰਜਾ, ਪ੍ਰਸ਼ਨ ਨੰਬਰ ਇੱਕ, ਕੀ ਤੁਸੀਂ ਕਦੇ ਸੁਨਿਆਰੇ ਦੀ ਦੁਕਾਨ ਤੇ ਬਨਸਨ ਬਰਨਰ ਵੇਖਿਆ ਹੈ? ਇਸ ਦਾ ਕੀ ਉਪਯੋਗ ਹੈ? ਉੱਤਰ, ਬਨਸਨ ਬਰਨਰ ਧਾਤੂ ਨੂੰ ਗਰਮ ਕਰਨ ਲਈ ਵਰਤਿਆ ਜਾਂਦਾ ਹੈ, ਜਿਸ ਨਾਲ ਧਾਤੂ ਪਿਘਲਦਾ ਹੈ ਤੇ ਉਸ ਨੂੰ ਕਿਸੇ ਵੀ ਆਕਾਰ ਦਾ ਬਣਾਇਆ ਜਾ ਸਕਦਾ ਹੈ। ਧਾਤੂ ਨੂੰ ਵੱਧ ਤਾਪਮਾਨ ਤੇ ਰੱਖਣ ਤੇ ਫੈਲਣਾ, ਪ੍ਰਸਾਰ ਹੁੰਦਾ ਹੈ। ਪ੍ਰਸ਼ਨ ਨੰਬਰ ਦੋ, ਜਦੋਂ ਤੁਸੀਂ ਡਾਕਟਰੀ ਥਰਮਾਮੀਟਰ ਨੂੰ ਮੂੰਹ ਵਿੱਚ ਰੱਖਦੇ ਹੋ ਤਾਂ ਥਰਮਾਮੀਟਰ ਦੀ ਨਲੀ ਵਿੱਚ ਮਰਕਰੀ ਉੱਪਰ ਕਿਉਂ ਚੜ੍ਹ ਜਾਂਦਾ ਹੈ? ਮੂੰਹ ਵਿੱਚੋਂ ਥਰਮਾਮੀਟਰ ਬਾਹਰ ਕੱਢ ਕੇ ਛਿੜਕਣ ਤੇ ਮਰਕਰੀ ਨਲੀ ਵਿੱਚੋਂ ਕਿਉਂ ਹੇਠਾਂ ਡਿੱਗ ਜਾਂਦਾ ਹੈ? ਨੋਟ ਕਰੋ, ਮਰਕਰੀ ਕਮਰੇ ਦੇ ਤਾਪ ਤੇ ਤਰਲ ਧਾਤ ਹੈ। ਉੱਤਰ, ਜਦੋਂ ਮਰਕਰੀ ਮੂੰਹ ਵਿੱਚ ਰੱਖਦੇ ਹਾਂ ਤੇ ਉਸ ਦਾ ਉੱਪਰ ਚੜ੍ਹਨ ਦਾ ਕਾਰਨ ਹੈ ਕਿ ਤਾਪਮਾਨ ਦੇ ਵਧਣ ਨਾਲ ਮਰਕਰੀ ਜਾਂ ਧਾਤੂ ਫੈਲਦਾ ਹੈ ਤੇ ਠੰਡਾ ਹੋਣ ਤੇ ਜਾਂ ਮੂੰਹ ਵਿੱਚੋਂ ਕੱਢਦੇ ਹੀ ਉਹ ਹੇਠਾਂ ਡਿੱਗ ਜਾਂਦਾ ਹੈ ਤੇ ਇਸ ਨੂੰ ਸੁੰਗੜਨਾ ਆਖਦੇ ਹਨ। ਮਰਕਰੀ ਦੇ ਉੱਪਰ ਚੜ੍ਹਨ ਨਾਲ ਫੈਲਣਾ ਹੁੰਦਾ ਹੈ ਤੇ ਹੇਠਾਂ ਡਿੱਗਣ ਨਾਲ ਸੁੰਗੜਨਾ ਹੁੰਦਾ ਹੈ।
ਨੰਬਰ ਇੱਕ, ਖਾਲੀ ਥਾਵਾਂ ਭਰੋ। ਨੰ ਡੈਸ਼ ਪਰਿਵਰਤਨ ਵਿੱਚ ਨਵਾਂ ਪਦਾਰਥ ਬਣਦਾ ਹੈ। ਉੱਤਰ ਰਸਾਇਣਿਕ। ਨੰਬਰ ਦੋ, ਬਰਫ਼ ਦਾ ਪਿਘਲਣਾ ਡੈਸ਼ ਅਤੇ ਡੈਸ਼ ਪਰਿਵਰਤਨ ਹੈ। ਉੱਤਰ ਭੌਤਿਕ ਉਲਟਾਉਣਯੋਗ। ਬਰਫ਼ ਦਾ ਪਿਘਲਣਾ ਭੌਤਿਕ ਅਤੇ ਉਲਟਾਉਣਯੋਗ ਪਰਿਵਰਤਨ ਹੈ। ਨੰਬਰ ਤਿੰਨ, ਕਾਗਜ਼ ਦਾ ਜਲਣਾ ਡੈਸ਼ ਪਰਿਵਰਤਨ ਹੈ, ਨਾ ਉਲਟਾਉਣਯੋਗ। ਨੰਬਰ ਚਾਰ, ਧਾਤਾਂ ਗਰਮ ਕਰਨ ਤੇ ਡੈਸ਼ ਹਨ। ਉੱਤਰ ਫੈਲਦੀਆਂ। ਨੰਬਰ ਪੰਜ, ਉਹ ਪਰਿਵਰਤਨ ਜੋ ਕਿਸੇ ਆਵਰਤ ਸਮੇਂ ਤੋਂ ਬਾਅਦ ਦੁਹਰਾਏ ਜਾਂਦੇ ਹਨ ਡੈਸ਼ ਪਰਿਵਰਤਨ ਅਖਵਾਉਂਦੇ ਹਨ। ਉੱਤਰ ਨਿਯਮਤ। ਨੰਬਰ ਦੋ, ਸਹੀ ਜਾਂ ਗਲਤ। ਨੰਬਰ ਇੱਕ, ਦੁੱਧ ਤੋਂ ਪਨੀਰ ਦਾ ਬਣਨਾ ਉਲਟਾਉਣਯੋਗ ਪਰਿਵਰਤਨ ਹੈ। ਉੱਤਰ ਹੈਗਾ ਗਲਤ। ਨੰਬਰ ਦੋ, ਲੋਹੇ ਨੂੰ ਜੰਗ ਲੱਗਣਾ ਇੱਕ ਧੀਮਾ ਪਰਿਵਰਤਨ ਹੈ। ਉੱਤਰ ਹੈਗਾ ਸਹੀ। ਨੰਬਰ ਤਿੰਨ, ਗਰਮ ਕਰਨ ਤੇ ਧਾਤਾਂ ਸੁੰਗੜਦੀਆਂ ਹਨ। ਉੱਤਰ ਹੈਗਾ ਗਲਤ। ਨੰਬਰ ਚਾਰ, ਪਹਾੜਾਂ ਤੋਂ ਬਰਫ਼ ਦਾ ਪਿਘਲਣਾ ਇੱਕ ਕੁਦਰਤੀ ਪਰਿਵਰਤਨ ਹੈ। ਉੱਤਰ ਹੈਗਾ ਸਹੀ। ਨੰਬਰ ਪੰਜ, ਪਟਾਕਿਆਂ ਦਾ ਜਲਣਾ ਇੱਕ ਤੇਜ਼ ਪਰਿਵਰਤਨ ਹੈ। ਉੱਤਰ ਹੈਗਾ ਸਹੀ। ਅੱਗੇ ਨੰਬਰ ਤਿੰਨ, ਕਾਲਮ ਊੜਾ ਕਾਲਮ ਆੜਾ ਨਾਲ ਮਿਲਾਨ ਕਰੋ। ਊੜਾ ਪਾਣੀ ਦਾ ਜੰਮਣਾ, ਇਹਦਾ ਮਿਲਾਨ ਹੈ ਕਾਲਮ ਆੜਾ 'ਚ। ਨੰਬਰ ਦੋ, ਭੌਤਿਕ ਅਤੇ ਉਲਟਾਉਣਯੋਗ। ਆੜਾ ਦੁੱਧ ਤੋਂ ਦਹੀਂ ਦਾ ਬਣਨਾ, ਇਹਦਾ ਮਿਲਾਨ ਹੈਗਾ ਗਾ ਨੰਬਰ ਪੰਜ ਰਸਾਇਣਿਕ। ਈੜੀ ਮਾਚਿਸ ਦਾ ਜਲਣਾ, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ ਚਾਰ ਤੇਜ਼। ਸੱਸਾ ਭੂਚਾਲ, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ ਇੱਕ ਅਨਿਯਮਤ। ਹਾਹਾ ਮੌਸਮ ਦਾ ਬਦਲਣਾ, ਇਹਦਾ ਮਿਲਾਨ ਹੈਗਾ ਗਾ ਨੰਬਰ ਤਿੰਨ ਨਿਯਮਤ। ਨੰਬਰ ਚਾਰ, ਸਹੀ ਉੱਤਰ ਦੀ ਚੋਣ ਕਰੋ। ਨੰਬਰ ਇੱਕ, ਭੋਜਨ ਦਾ ਪੱਕਣਾ ਕਿਹੜਾ ਪਰਿਵਰਤਨ ਹੈ? ਊੜਾ ਭੌਤਿਕ, ਆੜਾ ਤੇਜ਼, ਈੜੀ ਉਲਟਾਉਣਯੋਗ, ਸੱਸਾ ਨਾ ਉਲਟਾਉਣਯੋਗ। ਉੱਤਰ ਹੈਗਾ ਸੱਸਾ ਨਾ ਉਲਟਾਉਣਯੋਗ। ਨੰਬਰ ਦੋ, ਕਿਹੜਾ ਅਨਿਯਮਿਤ ਪਰਿਵਰਤਨ ਹੈ? ਊੜਾ ਦਿਲ ਦਾ ਧੜਕਣਾ, ਆੜਾ ਭੂਚਾਲ, ਈੜੀ ਦਿਨ ਅਤੇ ਰਾਤ ਦਾ ਬਣਨਾ, ਸੱਸਾ ਪੈਂਡੂਲਮ ਦੀ ਗਤੀ। ਉੱਤਰ ਹੈਗਾ ਆੜਾ ਭੂਚਾਲ। ਨੰਬਰ ਤਿੰਨ, ਗਰਮ ਕਰਨ ਤੇ ਕੀ ਫੈਲਦਾ ਹੈ? ਊੜਾ ਲੱਕੜ, ਆੜਾ ਪੇਪਰ, ਈੜੀ ਧਾਤ, ਸੱਸਾ ਕੱਪੜਾ। ਉੱਤਰ ਹੈਗਾ ਈੜੀ ਧਾਤ। ਨੰਬਰ ਚਾਰ, ਲੋਹੇ ਨੂੰ ਜੰਗ ਲੱਗਣਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਊੜਾ ਉਲਟਾਉਣਯੋਗ, ਆੜਾ ਧੀਮਾ, ਈੜੀ ਨਿਯਮਤ, ਸੱਸਾ ਤੇਜ਼। ਉੱਤਰ ਹੈਗਾ ਆੜਾ ਧੀਮਾ। ਨੰਬਰ ਪੰਜ, ਪੌਦੇ ਅਤੇ ਜੰਤੂਆਂ ਵਿੱਚ ਵਾਧਾ ਕਿਸ ਤਰ੍ਹਾਂ ਦਾ ਪਰਿਵਰਤਨ ਹੈ? ਊੜਾ ਧੀਮਾ, ਆੜਾ ਉਲਟਾਉਣਯੋਗ, ਈੜੀ ਰਸਾਇਣਿਕ, ਸੱਸਾ ਨਿਯਮਤ। ਉੱਤਰ ਹੈਗਾ ਊੜਾ ਧੀਮਾ। ਨੰਬਰ ਪੰਜ, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਪਰਿਵਰਤਨ ਕੀ ਹੈ? ਉੱਤਰ ਕਿਸੇ ਪਦਾਰਥ ਵਿੱਚ ਬਦਲਾਅ ਆਉਣਾ ਪਰਿਵਰਤਨ ਹੈ। ਪ੍ਰਸ਼ਨ ਨੰਬਰ ਦੋ, ਧੀਮੇ ਅਤੇ ਤੇਜ਼ ਪਰਿਵਰਤਨ ਨੂੰ ਉਦਾਹਰਨ ਸਹਿਤ ਪਰਿਭਾਸ਼ਿਤ ਕਰੋ। ਉੱਤਰ ਨੰਬਰ ਇੱਕ, ਜੋ ਪਰਿਵਰਤਨ ਹੋਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ ਉਸ ਨੂੰ ਉਹਨਾਂ ਨੂੰ ਧੀਮੇ ਪਰਿਵਰਤਨ ਆਖਦੇ ਹਨ। ਉਦਾਹਰਨ ਰੁੱਖਾਂ ਦਾ ਵੱਡਾ ਹੋਣਾ। ਨੰਬਰ ਦੋ, ਜੋ ਪਰਿਵਰਤਨ ਬਹੁਤ ਤੇਜ਼ੀ ਨਾਲ ਹੁੰਦੇ ਹਨ ਉਹਨਾਂ ਨੂੰ ਤੇਜ਼ ਪਰਿਵਰਤਨ ਆਖਦੇ ਹਨ। ਉਦਾਹਰਨ ਮਾਚਿਸ ਦਾ ਜਲਣਾ।
ਪ੍ਰਸ਼ਨ ਨੰਬਰ ਤਿੰਨ, ਉਲਟਾਉਣਯੋਗ ਪਰਿਵਰਤਨ ਦੀਆਂ ਦੋ ਉਦਾਹਰਨਾਂ ਦਿਓ। ਉੱਤਰ, ਉਲਟਾਉਣਯੋਗ ਪਰਿਵਰਤਨ ਦੀਆਂ ਉਦਾਹਰਨਾਂ। ਨੰਬਰ ਇੱਕ, ਬਰਫ਼ ਦਾ ਪਿਘਲਣਾ। ਨੰਬਰ ਦੋ, ਕਾਗਜ਼ ਨੂੰ ਮੋੜਨਾ। ਪ੍ਰਸ਼ਨ ਨੰਬਰ ਚਾਰ, ਲੋਹੇ ਦਾ ਰੈਮ ਲੱਕੜ ਦੇ ਪਹੀਏ ਨਾਲੋਂ ਛੋਟਾ ਕਿਉਂ ਬਣਾਇਆ ਜਾਂਦਾ ਹੈ? ਉੱਤਰ, ਜਿਵੇਂ ਧਾਤੂ ਨੂੰ ਗਰਮ ਜਾਂ ਤਾਪਮਾਨ ਵਧਾਉਣ 'ਤੇ ਉਹ ਫੈਲਦਾ ਹੈ ਤੇ ਠੰਡਾ ਕਰਨ 'ਤੇ ਸੁੰਗੜਦਾ ਹੈ, ਉਸੇ ਤਰ੍ਹਾਂ ਧਾਤ ਰਿਮ ਗਰਮ ਕਰਨ 'ਤੇ ਫੈਲਦਾ ਹੈ ਤੇ ਠੰਡਾ ਹੋਣ 'ਤੇ ਸੁੰਗੜਦਾ ਸੁੰਗੜ ਜਾਂਦਾ ਹੈ। ਇਸ ਕਰਕੇ ਲੋਹਾ ਰਿਮ ਲੱਕੜ ਦੇ ਪਹੀਏ ਨਾਲੋਂ ਛੋਟਾ ਬਣਾਇਆ ਜਾਂਦਾ ਹੈ। ਪ੍ਰਸ਼ਨ ਨੰਬਰ ਪੰਜ, ਰਸਾਇਣਿਕ ਪਰਿਵਰਤਨ ਦੀਆਂ ਦੋ ਉਦਾਹਰਨਾਂ ਲਿਖੋ। ਉੱਤਰ, ਰਸਾਇਣਿਕ ਪਰਿਵਰਤਨ ਦੀਆਂ ਦੋ ਉਦਾਹਰਨਾਂ। ਨੰਬਰ ਇੱਕ, ਦੁੱਧ ਤੋਂ ਪਨੀਰ ਦਾ ਬਣਨਾ। ਨੰਬਰ ਦੋ, ਅਗਰਬੱਤੀ ਦੀ ਜਲਣਾ। ਛੇ। ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਨਿਯਮਤ ਅਤੇ ਅਨਿਯਮਤ ਪਰਿਵਰਤਨਾਂ ਦਾ ਉਦਾਹਰਨਾਂ ਸਹਿਤ ਅੰਤਰ ਲਿਖੋ। ਉੱਤਰ, ਨਿਯਮਤ ਪਰਿਵਰਤਨ, ਅਨਿਯਮਤ ਪਰਿਵਰਤਨ। ਪਰਿਵਰਤਨ ਜੋ ਕੁਝ ਸਮੇਂ ਬਾਅਦ ਦੁਹਰਾਏ ਜਾਣ, ਉਦਾਹਰਨ ਦਿਨ ਤੇ ਰਾਤ ਦਾ ਬਦਲਣਾ। ਪਰਿਵਰਤਨ ਜੋ ਕੁਝ ਸਮੇਂ ਬਾਅਦ ਨਾ ਦੁਹਰਾਏ ਜਾਣ, ਉਦਾਹਰਨ ਭੂਚਾਲ ਆਉਣਾ, ਵਰਖਾ ਆਉਣੀ। ਪ੍ਰਸ਼ਨ ਨੰਬਰ ਦੋ, ਉਲਟਾਉਣਯੋਗ ਅਤੇ ਨਾ ਉਲਟਾਉਣਯੋਗ ਪਰਿਵਰਤਨਾਂ ਵਿੱਚ ਅੰਤਰ ਉਦਾਹਰਨਾਂ ਸਹਿਤ ਦੱਸੋ। ਉੱਤਰ, ਉਲਟਾਉਣਯੋਗ ਪਰਿਵਰਤਨ, ਨਾ ਉਲਟਾਉਣਯੋਗ ਪਰਿਵਰਤਨ। ਪਰਿਵਰਤਨ ਜੋ ਬਦਲਾਵ ਤੋਂ ਬਾਅਦ ਆਪਣੀ ਪਹਿਲੀ ਸਥਿਤੀ ਵਿੱਚ ਆ ਸਕਦੇ ਹਨ, ਉਦਾਹਰਨ ਬਰਫ਼ ਦਾ ਪਿਘਲਣਾ, ਕਾਗਜ਼ ਨੂੰ ਮੋੜਨਾ। ਪਰਿਵਰਤਨ ਜੋ ਉਲਟਾਏ ਨਾ ਜਾ ਸਕਣ, ਉਦਾਹਰਨ ਪੌਦਿਆਂ ਦਾ ਵਾਧਾ, ਅੰਬ ਦਾ ਪੱਕਣਾ। ਪ੍ਰਸ਼ਨ ਨੰਬਰ ਤਿੰਨ, ਕਿਸੇ ਮੋਮਬੱਤੀ ਨੂੰ ਜਲਾਉਣ 'ਤੇ ਉਸ ਦਾ ਆਕਾਰ ਕਿਉਂ ਘੱਟ ਜਾਂਦਾ ਹੈ? ਉੱਤਰ, ਮੋਮਬੱਤੀ ਦਾ ਜਲਣਾ ਭੌਤਿਕ ਅਤੇ ਰਸਾਇਣਿਕ ਦੋਨੋਂ ਪਰਿਵਰਤਨ ਹੁੰਦੇ ਹਨ। ਗਰਮ ਹੋਣ 'ਤੇ ਮੋਮ ਪਿਘਲਦੀ ਹੈ ਤੇ ਭਾਫ਼ ਬਣ ਜਾਂਦੀ ਹੈ, ਜੋ ਕਿ ਹਵਾ ਨਾਲ ਮਿਲ ਜਾਂਦੀ ਹੈ, ਤਾਂ ਇਹ ਰਸਾਇਣਿਕ ਪਰਿਵਰਤਨ ਹੈ। ਮੋਮਬੱਤੀ ਦੇ ਪਿਘਲਣ 'ਤੇ ਕੁਝ ਸਮੇਂ ਕੁਝ ਮੋਮ ਤਰਲ ਬਣ ਜਾਂਦੀ ਹੈ, ਤਾਂ ਕਰਕੇ ਇਹ ਇੱਕ ਭੌਤਿਕ ਪਰਿਵਰਤਨ ਵੀ ਹੈ। ਪ੍ਰਸ਼ਨ ਨੰਬਰ ਚਾਰ, ਭੌਤਿਕ ਅਤੇ ਰਸਾਇਣਿਕ ਪਰਿਵਰਤਨਾਂ ਵਿੱਚ ਅੰਤਰ ਉਦਾਹਰਨ ਦੇ ਕੇ ਸਪਸ਼ਟ ਕਰੋ। ਉੱਤਰ, ਭੌਤਿਕ ਪਰਿਵਰਤਨ, ਰਸਾਇਣਿਕ ਪਰਿਵਰਤਨ। ਊੜਾ, ਇਸ ਦੇ ਵਿੱਚ ਮੂਲ ਪਦਾਰਥ ਇੱਕੋ ਜਿਹੇ ਰਹਿੰਦੇ ਹਨ। ਰਸਾਇਣਿਕ ਪਰਿਵਰਤਨ। ਊੜਾ, ਇਸ ਦੇ ਵਿੱਚ ਮੂਲ ਪਦਾਰਥ ਬਦਲ ਜਾਂਦੇ ਹਨ। ਭੌਤਿਕ ਪਰਿਵਰਤਨ। ਆੜਾ, ਭੌਤਿਕ ਪਰਿਵਰਤਨ ਉਲਟਾਉਣਯੋਗ ਹੁੰਦੇ ਹਨ। ਉਦਾਹਰਨ ਕਾਗਜ਼ ਦਾ ਮੋੜਨਾ, ਕਾਗਜ਼ ਨੂੰ ਫਾੜਨਾ, ਬਰਫ਼ ਦਾ ਪਿਘਲਣਾ। ਆੜਾ, ਇਹ ਨਾ ਉਲਟਾਉਣਯੋਗ ਹੁੰਦੇ ਹਨ। ਉਦਾਹਰਨਾਂ ਲੋਹੇ ਨੂੰ ਜੰਗ ਲੱਗਣਾ, ਦੁੱਧ ਤੋਂ ਪਨੀਰ ਦਾ ਬਣਨਾ।
ਨੰਬਰ ਸੱਤ, ਵੱਡੇ ਉੱਤਰਾਂ ਵਾਲਾ ਪ੍ਰਸ਼ਨ। ਪ੍ਰਸ਼ਨ, ਪਸਾਰ ਦੀ ਪਰਿਭਾਸ਼ਾ ਲਿਖੋ। ਤਾਪ ਪਸਾਰ ਕੀ ਹੁੰਦਾ ਹੈ? ਕੋਈ ਦੋ ਉਦਾਹਰਨਾਂ ਦੇ ਕੇ ਸਪਸ਼ਟ ਕਰੋ। ਉੱਤਰ, ਜਦੋਂ ਕੋਈ ਪਦਾਰਥ ਜ਼ਿਆਦਾ ਤਾਪਮਾਨ ਤੇ ਜ਼ਿਆਦਾ ਦਬਾਅ ਵਿੱਚ ਰੱਖਿਆ ਜਾਵੇ ਤਾਂ ਉਸ ਪਦਾਰਥ ਵਿੱਚ ਆਏ ਵਾਧੇ ਨੂੰ ਪਸਾਰ ਆਖਦੇ ਹਾਂ। ਜਦੋਂ ਫੈਲਾਅ ਤਾਪਮਾਨ ਦੇ ਵਧਾਉਣ ਨਾਲ ਹੁੰਦਾ ਹੈ ਤਾਂ ਉਸ ਨੂੰ ਤਾਪ ਪਸਾਰ ਆਖਿਆ ਜਾਂਦਾ ਹੈ। ਫੈਲਾਅ ਦੀਆਂ ਉਦਾਹਰਨਾਂ: ਧਾਤ ਨੂੰ ਗਰਮ ਕਰਨਾ, ਸੜਕਾਂ 'ਤੇ ਚੀਰ, ਕਿਉਂਕਿ ਸੜਕ ਗਰਮ ਹੋਣ 'ਤੇ ਫੈਲਦੀ ਹੈ। ਧੰਨਵਾਦ।